ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੈਪੀ ਪੇਸੀ ਹਾਜ਼ਰ ਹੋਇਆ ਆਪਣੀ ਨਵੀਂ ਵੀਡੀਓ ਦੇ ਨਾਲ। ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਪਿੰਡ ਜਰਗ, ਜਿੱਥੇ ਕਿ ਅਕਾਲ ਜੁਗਤ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਵੀਰਾ ਪਿੰਕਾ ਜਰਗ, ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ, ਜਿੱਥੇ ਕਿ ਅਨਮੋਲ ਕਵਾਤਰਾ ਵੀਰ, ਵੀਰਾ ਸੁਲਤਾਨ ਰੰਧਾਵਾ, ਹੋਰ ਵੀ ਬਹੁਤ ਹੀ ਮਹਾਨ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਅਸੀਂ ਤੁਹਾਨੂੰ ਵੀ ਲੈ ਕੇ ਚੱਲ ਰਹੇ ਹਾਂ। ਮੈਂ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਵੀਰਾ ਪਿੰਕਾ ਜਰਗ ਦਾ, ਕਿਉਂਕਿ ਇਦਾਂ ਦੇ ਉਪਰਾਲਿਆਂ ਦੀ ਜ਼ਰੂਰਤ ਆ ਪੰਜਾਬ ਨੂੰ। ਜੇ ਪੰਜਾਬ ਨਸ਼ਾ ਰਹਿਤ ਕਰਨਾ, ਆਉਣ ਵਾਲੀ ਪਨੀਰੀ, ਨਵੀਂ ਪਨੀਰੀ ਨੂੰ ਜੇ ਆਪਾਂ ਨਸ਼ਾ ਰਹਿਤ ਬਣਾਉਣਾ, ਤਾਂ ਆਪਾਂ ਨੂੰ ਇਦਾਂ ਦੇ ਉਪਰਾਲਿਆਂ ਦੀ ਜ਼ਰੂਰਤ ਆ। ਆਪਾਂ ਦੋਸਤੋ ਜਿੱਦਾਂ ਮਰਜ਼ੀ ਗਾਹ ਪਾਈ ਜਾਈਏ ਕਿ ਸਰਕਾਰ ਨਸ਼ਾ ਨਹੀਂ ਬੰਦ ਕਰਦੀ, ਉਹ ਸਰਕਾਰ ਆਈ ਸੀ, ਉਹਨੇ ਨਸ਼ਾ ਨਹੀਂ ਬੰਦ ਕਰਿਆ, ਉਹਨੇ ਨਹੀਂ ਬੰਦ ਕਰਿਆ। ਸਰਕਾਰਾਂ ਹੰਭ ਲੈਣ, ਨਸ਼ਾ ਬੰਦ ਨਹੀਂ ਹੋ ਸਕਦਾ ਪੰਜਾਬ ਦੇ ਵਿੱਚੋਂ। ਜੇ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਸਕਦਾ ਤਾਂ ਪਿੰਕਾ ਜਰਗ ਕਰ ਸਕਦਾ, ਸੁਲਤਾਨ ਰੰਧਾਵਾ ਕਰ ਸਕਦਾ, ਅਨਮੋਲ ਕਵਾਤਰਾ ਕਰ ਸਕਦਾ ਤੇ ਹਰ ਇੱਕ ਪ੍ਰਾਣੀ ਪੰਜਾਬ ਦਾ ਕਰ ਸਕਦਾ, ਜੋ ਕਿ ਇਦਾਂ ਦੇ ਉਪਰਾਲਿਆਂ ਦੇ ਵਿੱਚ ਸਹਿਯੋਗ ਦੇ ਰਹੇ ਨੇ। ਹਰ ਇੱਕ ਪੰਜਾਬੀ ਬਾਹਰ ਬੈਠੇ ਸਾਡੇ NRI ਵੀਰ ਵੀ ਇਹ ਉਪਰਾਲਾ ਕਰ ਰਹੇ ਨੇ, ਹਨਾ। ਇਹ ਸਭ ਇਹ ਪੰਜਾਬ ਰਹਿਤ, ਨਸ਼ੇ ਨੂੰ ਪੰਜਾਬ ਰਹਿਤ ਬਣਾ ਸਕਦੇ ਨੇ, ਹਨਾ। ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਤੇ ਆਜੋ ਦੋਸਤੋ, ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਪਿੰਡ ਜਰਗ। ਬਣੇ ਰਹੋ ਸਾਡੇ YouTube channel PB55 ਤੇ। ਸਤਿ ਸ੍ਰੀ ਅਕਾਲ ਜੀ।
ਬਾਈ ਨੂੰ ਤੇ ਪਿੰਕੇ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹ ਗੱਲ ਕੋਈ ਪੰਪ ਵਾਲੀ ਨਹੀਂ, ਕੋਈ ਫੂਕ ਨਹੀਂ ਕਿ ਪ੍ਰੋਗਰਾਮ ਤੇ ਆ ਕੇ ਮੈਂ ਤੁਹਾਨੂੰ ਕੋਈ ਸਪੈਸ਼ਲ ਫੀਲ ਕਰਾ ਰਿਹਾ। ਇਹ ਕੌੜੀ ਸੱਚਾਈ ਹੈ ਪੰਜਾਬ।
ਮੈਂ ਇੱਕ ਗੱਲ ਅਧੂਰੀ ਰਹਿ ਗਈ ਸੀ ਮੇਰੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਚਲੋ ਮਾਲਕ ਕਿਰਪਾ ਕਰੇ ਜੀ, ਖੁਸ਼ ਰਹੋ, ਖੁਸ਼ ਰਹੋ।
ਕ੍ਰਿਕਟ ਦੇ ਵਿੱਚ ਅੱਜ 21-22 ਸਾਲ ਹੋ ਗਏ ਆ ਬੋਲਦਿਆਂ ਨੂੰ, ਕਬੱਡੀ ਵੀ ਬੋਲੀ ਹੈ, ਪਰ ਜਿਹੜਾ
ਸਾਂਝ ਆ ਜੀ, ਅਸੀਂ ਪਿੰਕੇ ਦੀ ਗੱਲ ਕੀਤੀ ਤੁਹਾਡੀ।
ਹਾਂਜੀ, ਇਹ ਦੂਜਾ ਟੂਰਨਾਮੈਂਟ ਆ ਮੇਰਾ। ਪਹਿਲਾਂ ਫਾਜ਼ਿਲਕਾ ਦੇ ਇਲਾਕੇ 'ਚ ਬੋਲਿਆ ਸੀ ਤੇ ਅੱਜ
ਮਾੜੀ ਜਿਹੀ ਲਾ ਲਓ ਰੇਸ। ਤੁਹਾਨੂੰ ਇਹਨਾਂ ਬਾਰੇ ਥੋੜਾ ਚਾਨਣਾ ਪਾਉਣਾ ਤਾਂ ਕਿ ਬੱਚਿਆਂ ਨੂੰ ਮਾੜੀ ਜਿਹੀ ਮੋਟੀਵੇਸ਼ਨ ਮਿਲੇ। ਇਹਨਾਂ ਨੇ ਸਕੂਟੀਆਂ ਜਿਹੜੀਆਂ ਸਾਹਮਣੇ ਖੜੀਆਂ ਨੇ ਦੋਨੋਂ, ਇਹਨਾਂ ਨੇ ਜਿੱਤੀਆਂ ਨੇ। ਇਹਨਾਂ ਦੀ ਪਰਫਾਰਮੈਂਸ ਵੀ ਦੇਖਣੀ ਹੈ ਤੁਸੀਂ ਅੱਜ।
ਲਓ ਜੀ, ਕਲੈਪਰ ਅਪ।
ਨਵਜੋਤ ਮਾਸਟਰ ਜੀ।
ਚਲੋ ਜੀ, ਸ਼ਾਬਾਸ਼। ਹੁਣ ਬਾਈ ਧਿਆਨ ਨਾਲ ਸੁਣਿਓ, ਜੇ ਤੁਸੀਂ ਇਹਨਾਂ ਦੋਨੋਂ ਬੱਚਿਆਂ ਨੂੰ ਦੇਖ ਲਓ, ਜੇ ਤੁਸੀਂ ਕਹੋਗੇ, ਅਨਮੋਲ ਬਾਈ ਇੱਧਰ ਨੂੰ ਲੈ ਕੇ ਆਓ ਇਹਨਾਂ ਨੂੰ, ਜੇ ਤੁਸੀਂ ਪੂਰੇ ਪੰਜਾਬ 'ਚ ਦੇਖਣਾ ਚਾਹੁੰਦੇ ਹੋਵੋ ਵੀ 14 ਸਾਲ 'ਚ ਔਰ 17 ਸਾਲ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਤੇਜ਼ ਭੱਜਣ ਵਾਲੀਆਂ ਕੁੜੀਆਂ ਤਾਂ ਇਹ ਦੋਨੋਂ ਨੇ। ਤਾੜੀਆਂ ਮਾਰ ਦਿਓ। ਮਤਲਬ ਇਹ ਉਹ ਕੁੜੀਆਂ ਨੇ ਜਿਨ੍ਹਾਂ ਦਾ ਕੋਈ ਕੰਪੀਟੀਸ਼ਨ ਅੱਜ ਦੇ ਸਮੇਂ ਪੰਜਾਬ ਦੇ ਵਿੱਚ ਹੈ ਨਹੀਂ। ਸਾਰੇ।
ਉਧਰ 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 ਉਧਰ।
ਚ ਲੱਗਿਆ ਤਾਂ ਅਸੀਂ ਦਵਾਂਗੇ। ਤਾੜੀਆਂ ਮਾਰ ਦਿਓ।
ਇੱਕ ਤਾੜੀ ਮਾਰ ਦੋ ਯਾਰ, ਜਿਗਰਾ ਚਾਹੀਦਾ, ਇਹ ਬੱਚਿਆਂ ਲਈ ਮੋਟੀਵੇਸ਼ਨ ਹੈ।
ਐਦੂੰ ਵੱਡਾ ਕੁਝ ਨਹੀਂ ਹੋ ਸਕਦਾ। ਹੁਣ ਤੁਹਾਡੀ ਹਿੰਮਤ ਆ। ਅਨਮੋਲ ਬਾਈ, ਬੱਚਿਆਂ ਨਾਲ ਇੱਕ ਵਾਰੀ ਫੋਟੋ ਕਰਵਾਈਏ ਆਪਾਂ ਤੁਹਾਡੀ, ਫਿਰ ਇਹਨਾਂ ਤੁਸੀਂ ਨਿਕਲ ਜਾਓ, ਤੁਹਾਡਾ ਵੀ ਰੁਝੇਵੇਂ ਨੇ, ਫਿਰ ਬੱਚਿਆਂ ਨੇ ਵੀ ਰੈਸਟ ਕਰਨੀ, ਉਹਨਾਂ ਦਾ ਕੰਪੀਟੀਸ਼ਨ। ਆ ਜਾਓ ਜੀ। ਬੇਅੰਤ ਬਾਈ।
ਪਿੰਕੇ ਵੀਰੇ, ਇੱਕ ਨਵਜੋਤ ਕੌਰ।
ਤੋੜ ਦੇਣ ਜਦੋਂ ਮਰਜ਼ੀ।
ਪਿੰਕੇ ਵੀਰੇ, ਇੱਕ ਨਵਜੋਤ ਕੌਰ ਨਾਲ ਵੀ ਮਿਲਵਾ ਦਿਓ ਵੀਰ ਨੂੰ। ਤੇ ਇੱਕ ਆਹ ਜਿਹੜੀ ਕੁੜੀ ਹੈ, ਇਹ ਤੁਹਾਡੇ ਲੁਧਿਆਣੇ ਦੀ ਹੈ, ਪਹਿਲੀ ਵਾਰ ਆਈ ਹੈ, ਪਾਰਟਿਸਿਪੇਟ ਕੀਤਾ ਤੇ ਇਹਨੇ ਨਾਵਿਕਾ ਨੂੰ 6 ਸਾਈਕਲਾਂ ਨੂੰ ਹਰਾ ਕੇ ਅੱਜ ਜਿੱਤੀ ਹੈ, 6 ਸਾਈਕਲ ਜੇਤੂ ਸੀ ਤੇ ਇਹਦਾ ਨਾਮ ਆਵਿਆ ਹੈ। ਇਹ ਲੁਧਿਆਣੇ ਤੋਂ ਪਹਿਲੀ ਵਾਰ ਆਈ ਹੈ।
ਵਾਹ।
ਤੇ ਵੀਰੇ ਨੇ ਪਹਿਲੇ ਅਨਾਉਂਸ ਕੀਤਾ ਹੋਇਆ ਸੀ ਕਿ ਜਿਹੜਾ ਅਨਾਮਿਕਾ ਨੂੰ ਹਰਾਊਗਾ ਤੇ 3100 ਰੁਪਏ ਅੱਜ ਐਕਸਟਰਾ ਦਿੱਤਾ ਜਾਊਗਾ, ਪਹਿਲੀ ਵਾਰ ਆਈ ਹੈ।
ਵਾਹ ਵਾਹ, ਸ਼ਾਬਾਸ਼। 11,000 ਰੁਪਏ ਸਾਡੇ ਵੱਲੋਂ।
ਆਏ ਹਾਏ ਹਾਏ।
ਬੋਲੇ ਸੋ ਨਿਹਾਲ। ਮੈਨੂੰ ਲੱਗਦਾ ਕਿ ਪੈਸਿਆਂ ਦਾ ਤਾਂ ਕੋਈ ਰੌਲਾ ਹੀ ਨਹੀਂ। ਜਿਸ ਹਿਸਾਬ ਨਾਲ ਪਿੰਕਾ ਬੋਲ ਰਿਹਾ ਨਾ, ਮੈਂ ਮੂੰਹ ਤੇ ਕੰਟਰੋਲ ਕਰ ਰਿਹਾ ਆਪਣੇ ਕਿ ਪਿੰਕੇ ਨੇ ਪ੍ਰੋਗਰਾਮ ਜ਼ਿਆਦਾ ਕਰਾਣੇ ਨੇ।
ਉਹ 100 ਸਕੂਟਰੀ ਵਾਲੀ ਗੱਲ ਯਾਰ।
ਤੇ ਪਿੰਕਾ ਲਾਈ ਰੱਖੇ। ਮੈਂ ਸੱਚੀ ਕਹਿ ਰਿਹਾ, ਐਕਟਿਵਾ ਦੀ ਏਜੰਸੀ ਪਿੰਕੇ ਦੀ ਗੱਲ ਕਰਾ ਦਾਂਗੇ, ਲਈ ਜਾਵੇ ਐਕਟਿਵਾ। ਪਰ ਮੇਰੀਆਂ ਭੈਣੋ, ਅਸੀਂ ਵੀ ਮਾਣ ਨਾਲ ਜਦੋਂ ਬਾਹਰਲੇ ਦੇਸ਼ਾਂ 'ਚ ਜਾਈਏ ਤਾਂ ਅਸੀਂ ਇਹ ਕਹੀਏ ਕਿ ਅਸੀਂ ਪੰਜਾਬ ਦੇ ਉਸ ਪਿੰਡ 'ਚੋਂ ਆਏ ਹਾਂ ਜਿੱਥੇ ਇੰਡੀਆ ਦੀ ਸਭ ਤੋਂ ਤੇਜ਼ ਕੁੜੀ ਭੱਜਦੀ ਹੈ। ਸਾਨੂੰ ਇੰਨੀ ਕੁ ਚੀਜ਼ ਦੀ ਫੀਲ ਦੇ ਦਿਓ ਬਸ। ਜਿੰਨੀਆਂ ਵੀ ਮੇਰੀਆਂ ਭੈਣਾਂ ਪਿੰਕੇ ਦੀ ਗੱਲਾਂ ਸੁਣ ਰਹੀਆਂ ਨੇ, ਪੈਸਾ ਤਾਂ ਇੱਕ ਤੁਹਾਨੂੰ ਲਾਲਚ ਹੈ, ਅਸਲ 'ਚ ਚਾਹੀਦਾ ਤੁਹਾਡਾ ਹੀ ਰੇਸ ਦੇ ਵਿੱਚ ਜਿਹੜਾ ਉਹ ਪੁਆਇੰਟ ਮਾਈਕਰੋ ਸੈਕਿੰਡ ਜਿੱਤਣੇ ਆ ਨਾ, ਉਹਦਾ ਮਾਣ ਜਿਹੜਾ ਤੁਸੀਂ ਮਹਿਸੂਸ ਕਰਨਾ ਓਲੰਪਿਕਸ 'ਚ ਜਾ ਕੇ, ਉਹ ਮੈਂ ਤੇ ਪਿੰਕੇ ਨੇ ਫੀਲ ਨਹੀਂ ਕਰ ਪਾਣਾ, ਪਰ ਸਾਨੂੰ ਤੁਹਾਨੂੰ ਦੇਖ ਕੇ ਬੜਾ ਚੰਗਾ ਲੱਗਣਾ। ਲੱਗੇ ਰਹੋ, ਜਿੱਦਾਂ ਜਿੱਦਾਂ ਪਿੰਕਾ ਜੋ ਜੋ ਅਨਾਉਂਸਮੈਂਟ ਕਰੀ ਜਾਏਗਾ ਤਾਂ ਅਸੀਂ ਪਿੰਕੇ ਦੇ ਨਾਲ।
ਇਹ ਕੁੜੀ ਆ ਆਪਣੇ ਨਵਜੋਤ ਕੌਰ ਸਾਦਿਕ, ਜਦੋਂ।